ਇਹ ਕਿਹੜੇ ਕਬੂਤਰਾਂ ਚੋਂ ਬਾਈ?
ਇਹ ਅੱਗੇ ਬੂਲ ਉੱਡੀ ਸੀ ਆਪਣੀ।
ਠੀਕ ਆ।
ਹੂੰ।
ਬੂਲ ਵਾਲੀ ਕਬੂਤਰੀ ਹੈ ਇਹ।
ਹਾਂ, ਮੋਟਰਸਾਈਕਲ ਜਿੱਤੀ ਸੀ ਬੂਲ ਤੋਂ ਇਹ।
ਕਿੰਨੇ ਕੁ ਵਜੇ ਬਾਜੀ ਮੁੱਕ ਗਈ ਸੀ ਬਾਈ ਉਹ?
ਹੁਣ ਪੰਜ ਕੁ ਵਜੇ ਮੁੱਕੀ ਸੀ, ਬਹੁਤ ਚੰਗੀ ਉੱਡੀ ਅੱਗੇ।
ਇਕੱਲੀ ਰਹਿ ਗਈ ਸੀ?
ਹਾਂ, ਕੱਲੀ ਇਹਨਾਂ ਨਹੀਂ ਬਾਜੀ ਵੰਡੀ।
ਠੀਕ। ਕਿੰਨਾ ਟੈਂਪਰੇਚਰ ਸੀ?
ਵਧੀਆ ਟੈਂਪਰੇਚਰ ਸੀ ਉਦੋਂ, ਸਾਰੀਆਂ ਬਾਜ਼ੀਆਂ ਤਿੰਨ ਤਿੰਨ ਸਾਢੇ ਤਿੰਨ ਤਿੰਨ ਵਜੇ ਨਿਬੜ ਗਈਆਂ ਮੋਟਰਸਾਈਕਲ ਵਾਲੀਆਂ। ਇੱਥੇ ਸੀਗੀ ਉਦੋਂ ਰਾਮਗੜ੍ਹ, ਉਦੋਂ ਵੀ ਉਹ ਵੀ ਤਿੰਨ ਸਾਢੇ ਤਿੰਨ ਵਜੇ ਨਿਬੜ ਗਈ, ਤੇ ਇੱਕ ਹੋਰ ਸੀਗੀ ਉੱਥੇ ਕਢਾਣੀ, ਉਹ ਵੀ ਤਿੰਨ ਸਾਢੇ ਤਿੰਨ ਵਜੇ ਨਿਬੜ ਗਈ ਸੀ।
ਠੀਕ ਆ।
ਇਹ ਉਦੋਂ ਬੈਠੀ ਆ ਸਾਢੇ ਕੁ ਪੰਜ ਵਜੇ।
ਠੀਕ ਆ। ਟਾਂਗੀ ਚੱਲ ਗਈ?
ਹਾਂ, ਸਾਢੇ ਪੰਜ ਪੌਣੇ ਛੇ ਵਜੇ ਢਾਂਗੀ ਚੜੀ ਆ।
ਕਿਹੜੇ ਕਬੂਤਰਾਂ ਚੋਂ ਬਾਈ ਇਹ?
ਆਹ ਦੇ ਮਾਂ ਪਿਓ ਦਿਖਾਉਣਾ।
ਆ ਪੂਛ ਦਿਖਾਈ ਬਾਈ ਇਹਦੀ। ਇਹਦੇ ਬਾਈ ਨੰਬਰ ਨਾਲ ਹੀ ਠੱਲ ਪਈ ਵੀ ਆ।
ਹੂੰ।
ਆਪਦੇ ਨਾਲ ਹੀ ਪਾਉਣਾ ਹੁੰਦਾ ਫਿਰ ਬਾਈ ਠੱਲ?
ਹਾਂ ਹਾਂ, ਆਪਦੇ ਨਾਂ ਦੀ।
ਠੀਕ ਆ। ਇਹ ਐਤਕੀ ਉੱਡੀ ਸੀ ਐਤਕੀ?
ਹਾਂ, ਇੱਕ।
ਇਹ ਜੋੜਿਆਂ ਚ ਪਾਤੀ ਹੁਣ ਇਹ?
ਹਾਂ,
ਕਿਹੜੇ ਕਬੂਤਰਾਂ ਨਾਲ ਲਾਈ ਆ ਇਹ?
ਇਹ ਡੱਬੇ ਨਾਲ ਲਾਈ ਆ। ਉਧਰ ਬੈਠਾ ਡੱਬਾ ਮੋਹੀ ਉੱਡੀ ਸੀ, ਉਹ ਜੀ ਮੋਹੀ ਵਾਲੀ ਦੇ ਮਾਂ ਪਿਓ ਸੀ।
ਕਿਹੜੇ ਕਬੂਤਰਾਂ ਚੋਂ ਆ? ਦੁਪੱਟਾ ਲੈ ਕੇ ਦੀ ਅੰਦਰੋਂ, ਦੁਪੱਟਾ ਲੈ ਕੇ ਦੀ ਅੰਦਰੋਂ। ਅੱਛਾ, ਠੀਕ ਆ।
ਹੂੰ, ਆਹ ਲੈ ਫੜ ਛੱਡ।
ਆਹ ਮਾਂ ਆ ਗਈ ਉਹਦੀ, ਮਾਂ ਚਿੱਟੀਆਂ ਦੀ ਆ।
ਹੂੰ। ਮਾਂ ਚਿੱਟੀਆਂ ਦੀ ਆ, ਪਿਓ ਪੀਲੀਆਂ ਦਾ ਵਾ।
ਅੱਛਾ, ਇਹ ਐਂ ਕੱਢ ਜਾਂਦੇ ਰੰਗ ਅੱਖਾਂ ਦੇ?
ਹਾਂ ਹਾਂ, ਅੱਖਾਂ ਅੱਖਾਂ ਦਾ ਕੱਢੇ ਆ।
ਇਹ ਕਿਹੜੇ ਕਬੂਤਰਾਂ ਚ ਬਾਈ?
ਇਹ ਆਪਣੇ ਜੀਪ ਵਾਲੇ ਕਬੂਤਰਾਂ ਦੀ ਆ।
ਠੀਕ ਆ।
ਨੱਥੋਂ ਗਰਬੀ ਜਿਹੜੀ ਉੱਡੀ ਸੀਗੀ, ਉਹਨਾਂ ਦੀ ਭੈਣ ਭਰਾਵਾਂ ਦੀ ਆ।
ਠੀਕ ਆ। ਇਹ ਗਾਹਾਂ ਪਿੱਛਾ ਇਹਨਾਂ ਦਾ?
ਹੂੰ। ਪਿੱਛਾ ਇਹਨਾਂ ਦਾ ਗਾਂਹ ਆਪਣੇ ਕੋਲ ਇੱਕ ਬਿੰਗਾ ਕਬੂਤਰ ਸੀਗਾ, ਉਹਦੀ ਉਹਦੀ ਧੀ ਆ।
ਠੀਕ ਆ। ਠੀਕ ਆ।
ਉਹਦੇ ਜਾਣੀ ਦੀ ਭੈਣ ਭਰਾਵਾਂ ਦੀ ਆ ਥੱਲੇ।
ਠੀਕ ਆ। ਇਹ ਪਰਾਂ ਪਰਾਂ ਤੋਂ ਵੀ ਬਾਈ ਕੋਈ ਦਵਾਈ ਪਾਉਣੇ ਹੁੰਦੇ ਵੀ ਪਰ ਚੌੜੇ ਹੋਣ ਜਾਂ ਕਿਵੇਂ?
ਨਹੀਂ ਨਹੀਂ,
ਕਿੰਨੇ ਸਾਲ ਦੀ ਹੋ ਗਈ ਇਹ?
ਇਹ ਹੋਈ ਗਈ ਤਿੰਨ ਚਾਰ ਸਾਲ ਦੀ।
ਠੀਕ ਆ। ਪੂਛ ਦਿਖਾਈ ਬਾਈ ਇਹਦੀ। ਤਿੰਨ ਚਾਰ ਸਾਲ ਦੀ ਹੋ ਗਈ ਇਹ।
ਹੂੰ।
ਐ ਚੌੜੀ ਕਰਕੇ ਦਿਖਾ ਦਿਆ ਕਰ ਬਾਈ ਪੂਛ ਐ। ਠੀਕ ਆ, ਦਿਖਾਈ ਪੈਰ। ਇਹ ਕਿਵੇਂ ਉੱਚੀ ਉਡਾਉਂਦੇ ਆ ਨੀਵੀਂ ਦੇ ਬਾਈ ਇਹ?
ਇਹ ਉੱਚੇ ਉੱਡਦੇ।
ਉੱਚੇ ਉੱਡਦੇ ਆ। ਕਿੰਨੇ ਕੁ ਕਢਾਉਣੇ ਹੁੰਦੇ ਬਾਈ ਇੱਕ ਜੋੜੇ ਦੇ ਬੱਚੇ?
ਚਾਰ ਚਾਰ।
ਇਹਦੇ ਫਿਰ ਚਾਰੇ ਉੱਡੇ?
ਹਾਂ,
ਚਾਰੇ ਬੱਚੇ ਚੰਗੇ ਉੱਡੇ ਦੇ ਇਹ ਨਾ ਇਹਦੇ ਬੱਚੇ ਇੱਕ ਤਾਂ ਇਹ ਜਿੱਤੀ ਬੂਲ, ਹੋਰ ਵੀ ਇਹਦਾ ਕੋਈ ਜਿੱਤਿਆ ਕਿਤੇ?
ਚੰਗੇ ਉੱਡੇ ਆ। ਹਾਂ, ਨਹੀਂ, ਹੋਰ ਇਹਦੇ ਬੱਚੇ ਘਰੋਂ ਚਲੇ ਗਏ ਸੀਗੇ ਇੱਕ ਹੀ ਮੰਨ ਲਾ ਉਹ।
ਅੱਛਾ, ਮੈਂ ਐਤਕੀ ਜਦੋਂ ਇਕੱਠੇ ਗਏ ਆ।
ਹਾਂ, ਅੱਗੇ ਵੀ ਪਹਿਲਾਂ ਵੀ ਉੱਡੇ ਆ, ਚੰਗੇ ਹੀ ਉੱਡਦੇ ਇਹਨਾਂ ਦੇ।
ਆਹ ਕਬੂਤਰ ਲੱਗਿਆ ਵਾ ਇਹਦੇ ਨਾਲ, ਇਹ ਬੂਲ ਵਾਲੀ ਦਾ ਮਾਂ ਪਿਓ ਹੋ ਜਾਣੀ ਗੀ।
ਹੂੰ ਹੂੰ।
ਠੀਕ ਆ।
ਇਕੱਲਾ ਇਕੱਲਾ ਜੋੜਾ ਹੁਣ ਤਾਂ ਦਿਖਾਇਆ ਬਾਈ, ਫਿਰ ਐਂ ਬੰਦੇ ਨੂੰ ਪਤਾ ਲੱਗ ਜਾਂਦਾ ਕਬੂਤਰਾਂ ਦਾ ਨਾ, ਕਿਹੋ ਜਿਹੇ ਕਬੂਤਰ ਨੇ, ਕੀ ਗੱਲਬਾਤ ਆ ਗਈ। ਇਹਦੀਆਂ ਅੱਖਾਂ ਕਿੰਨੀਆਂ ਸੋਹਣੀਆਂ ਬਾਈ ਹੋ ਰਹੀ ਹਨਾ।
ਹੂੰ, ਇਹ ਪੀਲੀਆਂ ਕੱਚੀਆਂ ਦੇ ਆ।
ਹਾਂ, ਇਹ ਕਬੂਤਰ ਕਿੱਥੋਂ ਆਇਆ ਵਾ?
ਇਹ ਸਿਵੀਆਂ ਵਾਲੇ ਦੇ ਭਰਾ ਵਾ।
ਅੱਛਾ, ਉਹ ਸੀਵੀਆਂ ਵਾਲੇ ਕਿੱਥੋਂ ਬਣੇ ਫਿਰ?
ਸਿਵੀਆਂ ਵਾਲੇ ਬਣੇ ਸੀਗੇ ਗਾਹਾਂ ਜੀਪ ਵਾਲਿਆਂ ਦੇ ਭਰਾ ਦੇ।
ਠੀਕ ਆ, ਤੇ ਆਪ ਸੂਚੀ ਲਾ ਦਿੰਦਾ ਬਾਈ।
ਹਾਂ ਥੱਲੇ।
ਫਿਰ ਇਹ ਪਿਓ ਧੀ ਦੇ ਜਾਂ ਕਿਵੇਂ ਐਂ ਵੀ ਲਾਉਣੇ ਜੋੜੇ ਤੁਸੀਂ?
ਨਹੀਂ ਨਹੀਂ ਨਹੀਂ,
ਅੱਛਾ, ਕਿਵੇਂ ਲਾ ਦਿੰਦੇ ਫਿਰ ਜੋੜੇ? ਇਹਦੀ ਪੂਛ ਖੁੱਲੀ ਬਈ ਮਾਰ ਕੇ ਚੌੜੀ। ਇਹ ਫਿਰ ਕਿਵੇਂ ਲਾ ਦਿੰਦੇ ਫਿਰ ਬਾਈ? ਪਿਓਰ ਕਰਨ
ਆਪਣੇ ਕੋਲ ਤਾਂ ਬਾਈ ਚਾਰ ਪੰਜਾਂ ਕਬੂਤਰਾਂ ਦੀ ਬਰੀਡ ਆ, ਮੰਨ ਲਾ ਉਹਨਾਂ ਦੇ ਗਾਹਾਂ ਆ ਕੇ ਤੀਜੀ ਚੌਥੀ ਪੀੜ੍ਹੀ ਥੱਲੇ ਆ ਕੇ ਲਾ ਦਈਦੇ ਆ।
ਪਿਓਰ ਕਰਨੇ ਫਿਰ ਕਿਵੇਂ? ਠੀਕ ਆ। ਆ ਪੈਰ ਦਿਖਾਈ ਬਈ ਇਹਦੇ।
ਹਾਂ
ਅੱਛਾ, ਗਾਹਾਂ ਉਵੇਂ ਲਾ ਦਿੰਦੇ ਹੋ।
ਹਾਂ, ਥੱਲੇ ਆ ਕੇ ਫੇਰ ਮੇਲ ਦਈਦੇ ਆ।
ਠੀਕ ਆ। ਊਂ ਬਾਈ ਕਿੰਨਵੀਂ ਝੋਲੀ ਦਾ ਕਿੰਨਵੀਂ ਝੋਲੀ ਨਾਲ ਲੱਗ ਜਾਂਦਾ ਏ?
ਮੈਂ ਤਾਂ ਵੀਰੇ ਤੀਜੀ ਚੌਥੀ ਝੋਲੀ ਤੇ ਆ ਕੇ ਬਾਅਦ ਲਾ ਦੇਣਾ ਹੁੰਦਾ ਥੱਲੇ ਆ ਕੇ, ਜਿਵੇਂ ਵਿੱਚ ਮਾੜੀ ਮੋਟੀ ਤਾਂ ਹੁਣ ਸਾਰਿਆਂ 'ਚ ਫਿਰ ਘੁੰਮੀ ਹੋਈ ਆ ਬਰੀਡ।
ਪਹਿਲੀ ਪਹਿਲੀ ਝੋਲੀ ਪਹਿਲੀ ਝੋਲੀ ਦਾ ਤੀਜੀ ਚੌਥੀ ਝੋਲੀ ਨਾਲ ਲਾ ਦਿੰਦੇ ਹੋ।
ਹਾਂ ਹਾਂ, ਸਾਰਿਆਂ 'ਚ ਹੁਣ ਘੁੰਮੀ ਹੋਈ ਆ ਬਰੀਡ।
ਠੀਕ ਆ।